ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮਾਛੀਕੇ, ਮਾਛੀਕੇ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹ ਦੋਸਤੋ ਪਿੰਡ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ ਹੈ, ਨੇੜੇ ਇਹਦੇ ਬਲਾਸਪੁਰ ਵੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਮੱਝਾਂ ਹੁੰਦੀਆਂ ਰੂਟੀਨ ਦੇ ਵਿੱਚ ਵਿਕਰੀ ਵਾਲੀਆਂ। ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ ਦੋਸਤੋ, ਤੇ ਤਿੰਨੇ ਹੀ ਸੂਏ ਸਵਾਏ ਪਸ਼ੂ ਹੈ। ਬੇਨਤੀ ਹੈ ਵੀ ਜਿਹਨੇ ਜਿਹੜਾ ਨਗ ਖਰੀਦਣਾ ਹੋਇਆ ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ, ਸੋ ਆਪਦੀ ਸਮਝ ਨਾਲ ਦੇਖ ਕੇ ਪਰਖ ਕੇ ਆਪਦੀ ਤਸੱਲੀ ਕਰਕੇ ਤੁਸੀਂ ਪਸ਼ੂ ਖਰੀਦਿਓ ਜੇ। ਆਓ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ ਦੋਸਤੋ। ਪਹਿਲੇ ਨੰਬਰ ਤੇ ਇਸ ਸਾਈਡ ਦੇ ਉੱਤੇ ਇੱਕ ਝੋਟੀ ਬੱਧੀ ਹੈ, ਇਸ ਤੋਂ ਇਸ ਤੋਂ ਬਾਅਦ ਚ ਫੇਰ ਇੱਕ ਸੂਈ ਸਵਾਈ ਝੋਟੀ ਤੇ ਨਾਲ ਇੱਕ ਮੱਝ ਵੱਡੇ ਢਾਂਚੇ ਦੀ ਹੈ। ਤਿੰਨ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ।
ਹਾਂ ਬਾਈ।
ਬਲਵਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਤਿੰਨ ਮੱਝਾਂ ਅੱਜ ਆਪਾਂ ਵੇਚਣ ਲੱਗੇ ਹਾਂ।
ਹਾਂ ਬਾਈ, ਇਹ ਦੋ ਝੋਟੀਆਂ ਪਹਿਲਣਾਂ ਗੀਆਂ, ਉਹ ਇੱਕ ਮੈਂ ਤੀਜੇ ਸੂਏ ਆ ਬਾਈ ਜਗਜੀਤ।
ਹੂੰ ਜਿਹੜੀ ਪਹਿਲੇ ਨੰਬਰ ਤੇ ਝੋਟੀ ਹੈ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ, ਕਿੰਨਾ ਕੁ ਦੁੱਧ ਹੋ?
ਇਹਨੂੰ ਜਗਜੀਤ ਮਾਲਕਾਂ ਦੇ ਦੱਸਣ ਮੁਤਾਬਕ ਅੱਜ ਬਾਈ ਨੌਵਾਂ ਦਸਵਾਂ ਦਿਨ ਆ ਸੂਈ ਨੂੰ, ਆਪਣੇ ਕੋਲੇ ਅੱਜ ਹੀ ਆਈ ਆ।
ਹੂੰ
ਪਹਿਲਾ ਸੂਆ, ਮੂੰਹ ਚੋਂ ਓਰੀਜਨਲ ਦੋ ਦੰਦ ਆ।
ਠੀਕ ਹੈ।
ਦੁੱਧ ਉਹਨਾਂ ਦੇ ਘਰੇ ਬਾਰਾਂ ਕਿਲੋ ਜੋਖ ਕੇ ਲਈ ਆ, ਗਿਆਰਾਂ ਸਾਢੇ ਗਿਆਰਾਂ ਕਿਲੋ, ਚਾਹੇ ਆਪਣੇ ਵੀ ਕੋਈ ਕੰਡਾ ਲਾ ਲਵੇ, ਆਪਾਂ ਕਿਸੇ ਨੂੰ ਦੁੱਧ ਨੂੰ ਨਹੀਂ ਕਹਿੰਦੇ ਵੀ ਨਹੀਂ ਚਬਾਉਣਾ, ਕੋਈ ਚੱਕਰ ਨਹੀਂ, ਅਗਲਾ ਚੋ ਕੇ ਲੈ ਕੇ ਜਾਵੇ ਜਿਹਨੇ ਪੈਸੇ ਲਾਉਣੇ ਆ, ਤੇ ਬਾਕੀ ਝੋਟੀ ਆਪ ਹੀ ਦੱਸ ਦੂਗੀ।
ਹੂੰ ਠੀਕ ਹੈ, ਠੀਕ ਹੈ। ਹੂੰ ਠੀਕ ਹੈ। ਕੀ ਇਹਦਾ ਬਲਵਿੰਦਰ ਰੇਟ ਰਹਿਣਾ ਬਾਈ?
ਹਾਂ ਬਾਈ, ਇਹਦਾ ਜਗਜੀਤ ਬਾਈ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਕੱਟੀ ਦੇਵਾਂਗੇ।
ਇੱਕ ਤੀਹ ਦੀ।
ਹਾਂ ਬਾਈ, ਕੱਟਾ ਦਿੱਤਾ ਬਾਈ, ਦੁੱਧ ਵੀ ਇਹਨੇ ਖਰਾ ਤੇਰਾਂ ਚੌਦਾਂ ਕਿਲੋ ਪਾਉਣਾ।
ਕੱਟਾ ਦਿੱਤਾ ਇਹਨੇ? ਹੂੰ
ਉਹਨਾਂ ਦੇ ਘਰੇ ਬਾਰਾਂ ਕਿਲੋ ਦੁੱਧ ਪੂਰਾ ਜਮਾ ਨੈਟ ਸੀਗਾ, ਗਿਆਰਾਂ ਸਾਢੇ ਗਿਆਰਾਂ ਦੀ ਤਾਂ ਚਾਹੇ ਕੋਈ ਗਾਰੰਟੀ ਤੇ ਲੈ ਜੇ।
ਠੀਕ ਹੈ, ਖੋਲੀ ਦੋਸਤੋ।
ਹਾਂ ਬਾਈ,
ਇੱਕ ਲੱਖ ਤੇ ਤੀਹ ਹਜ਼ਾਰ ਰੇਟ ਹੈ। ਬਾਈ ਕਹਿੰਦਾ ਵੀ ਅੱਜ ਹੀ ਇਹਦੇ ਕੋਲ ਪਹੁੰਚੀ ਹੈ, ਸੂਈ ਨੂੰ ਅੱਠ ਨੌ ਦਿਨ ਹੋ ਗਏ। ਦੁੱਧ ਇਸ ਟਾਈਮ ਗਿਆਰਾਂ ਕਿਲੋ ਕੋਈ ਵੀ ਭਰਾ ਮੰਨ ਕੇ ਸੌਦਾ ਕਰ ਲੇ। ਦੁੱਧ ਹੈ ਬਾਰਾਂ ਕਿਲੋ, ਪਰ ਕਈ ਵਾਰ ਮੌਕੇ ਤੇ ਪਸ਼ੂ ਘਟ ਜੇ ਜਾਂ ਜਿਵੇਂ ਅੱਜ ਪਹੁੰਚੀ ਹੈ ਤੇ ਓਪਰਾ ਕਰ ਜੇ ਇੱਥੇ ਆ ਕੇ, ਫਿਰ ਉਵੇਂ ਵੀ ਕਈ ਵਾਰ ਪਸ਼ੂ ਦੁੱਧ ਘਟ ਜਾਂਦਾ ਹੁੰਦਾ। ਸੋ ਝੋਟੀ ਦੋਸਤੋ ਐਵੇਂ ਦੇਖ ਲਓ ਤੁਸੀਂ, ਥਣ ਸੋਹਣੇ ਆ, ਹਵਾਨਾ ਚੰਗਾ ਹੈ। ਬਾਕੀ ਤਸੱਲੀ ਤੁਸੀਂ ਕਰਨੀ ਹੈ, ਸਿੰਗ ਵੀ ਸੁਨੱਖਾ ਹੈ ਇਹਦਾ। ਸੋ ਇਹ ਪਹਿਲਣ ਝੋਟੀ ਹੈ, ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਭਾਅ ਬਾਈ ਨੇ ਰੱਖਿਆ। ਹਰੇਕ ਐਂਗਲ ਤੋਂ ਹਰੇਕ ਪੱਖ ਤੋਂ ਤੁਸੀਂ ਦੇਖਣੀ ਹੈ, ਨਿਰਖ ਪਰਖ ਤੁਸੀਂ ਕਰਨੀ ਹੈ। ਫਿਰ ਤੋਰ ਦੇ ਬਈ ਇੱਕ ਵਾਰ। ਪਹਿਲਣਾ ਦਾ ਫਾਇਦਾ ਇਹ ਹੋ ਜਾਂਦਾ ਦੱਸੋ, ਜੇ ਚੰਗੀਆਂ ਸਮਝ ਜਾਣ ਤਾਂ ਅਗਲੇ ਸੂਏ 'ਚ ਰਕਮ ਵਧਾ ਦਿੰਦੀਆਂ। ਮੋੜ ਲਈ ਬਈ। ਦੁੱਧ ਮਾਲਕ ਦੇ ਘਰੇ ਜਿਵੇਂ ਹੁਣ ਤੁਹਾਨੂੰ ਇੱਥੇ ਦੱਸਿਆ ਤੋਂ ਇੰਨਾ ਤੁਹਾਡਾ ਚੋਣ ਦਾ ਹੱਕ ਆ, ਤੁਹਾਡੇ ਘਰੇ ਜਾ ਕੇ ਇਹ ਤੇਰਾਂ ਚੌਦਾਂ ਦੇਵੇ, ਇਹ ਅੱਠ ਨੌ ਦੇਵੇ, ਉਹ ਤੁਹਾਡੀ ਸਾਂਭ ਸੰਭਾਲ ਹੈ। ਮਤਲਬ ਜਿੰਨਾ ਦੱਸਿਆ ਹੁੰਦਾ ਓਨਾ ਚੋ ਕੇ ਲੈ ਲਿਆ ਕਰੋ, ਉਦੋਂ ਅੱਗੇ ਤੁਸੀਂ ਸੰਭਾਲਣਾ ਹੁੰਦਾ ਪਸ਼ੂ ਨੂੰ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਆ ਜਗਜੀਤ ਬਾਈ, ਜਮਾ ਛੋਟਾ ਸਿੰਗ ਲੱਗਿਆ ਵਾ।
ਸਹੀ। ਸੋ ਸੋਹਣੀ ਝੋਟੀ,
ਬਾਕੀ ਠੰਡੀ ਬਹੁਤ ਆ, ਐ ਲੱਤ ਛਾੜ ਵਾਲਾ ਕੋਈ ਚੱਕਰ ਨਹੀਂ।
ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਇੱਕ ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾਊਂਗਾ ਦੋਸਤੋ, ਇਹ ਵੀ ਤਾਜ਼ੀ ਸੂਈ ਵੀ ਹੈ, ਬੱਚਾ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਖੜਾ।
ਫਿਰ ਮੱਝ ਦੇ ਬਾਰੇ ਗੱਲ ਆਪਾਂ ਬਾਈ ਤੋਂ ਜਿਹੜਾ ਉਹ ਪਤਾ ਕਰਾਂਗੇ। ਬਲਵਿੰਦਰ ਬਾਈ, ਜਿਹੜੀ ਦੋ ਨੰਬਰ ਤੇ ਝੋਟੀ ਹੈ।
ਇਹ ਵੀ ਜਗਜੀਤ ਬਾਈ ਪਹਿਲਾ ਸੂਆ ਹੀ ਸੂਈ ਆ, ਇਹਦਾ ਨੌ ਦਸ ਦਿਨ ਦਾ ਸੂਆ ਇਹਦਾ ਗਾ।
ਹੂੰ
ਇਹ ਮੂੰਹ ਚੋਂ ਚਾਰ ਦੰਦ ਆ ਓਰੀਜਨਲ।
ਠੀਕ ਹੈ,
ਇਹਦੇ ਥੱਲੇ ਅੱਜ ਮੌਕੇ ਦਾ ਦੁੱਧ ਆ ਜਿਹੜਾ ਤੇਰਾਂ ਕਿੱਲੋ ਤੋਂ ਬਾਹਰ ਹੋਊਗਾ, ਸਵਾ ਤੇਰਾਂ ਦਾ ਹੋ ਜੂ, ਪੌਣੇ ਤੇਰਾਂ ਨਹੀਂ ਰਹਿੰਦਾ, ਯਾਨੀ ਕਿ ਤੇਰਾਂ ਕਿੱਲੋ ਖੁੱਲਾ ਡੁੱਲਾ ਦੁੱਧ ਆ।
ਠੀਕ ਹੈ,
ਦੁੱਧ ਕੱਟੀ ਪੰਦਰਾਂ ਸੋਲਾਂ ਕਿੱਲੋ ਪਾ ਦੂ ਬਾਈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹ ਜਗਜੀਤ ਬਾਈ ਡੇਢ ਲੱਖ ਰੁਪਏ ਦੀ ਦੇਵਾਂਗੇ।
ਦੱਸੋ ਝੋਟੀ ਦੇਖੋ ਇੱਕ ਵਾਰ ਬਾਈ, ਹੋਈ ਸਾਈਡ ਤੇ ਮਾੜਾ ਇਹਦੀ ਬਣਤਰ ਦੇਖਿਓ ਝੋਟੀ ਦੀ, ਬਹੁਤ ਸੋਹਣਾ ਇਹਦਾ ਢਾਂਚਾ ਦੋਸਤੋ। ਸੂਆ ਪਹਿਲਾ ਅੱਠ ਨੌ ਦਿਨਾਂ ਦਾ ਸੂਆ, ਕੱਟਾ ਇਹਦਾ ਜੈਡ ਬਲੈਕ ਹੀ ਦਿੰਦਾ ਕੱਟਾ ਨਾ ਬਾਈ ਨਾਲ,
ਹਾਂ ਹਾਂ ਬਾਈ, ਇਹਨਾਂ ਦੋਨਾਂ ਨਾਲ ਕੱਟਿਆ, ਉਹ ਮੈਂ ਨਾਲ ਕੱਟੀ ਆ।
ਠੀਕ ਹੈ, ਜੈਡ ਬਲੈਕ ਕੱਟਾ ਦੱਸੋ, ਸਾਰਾ ਹੀ ਕਾਲਾ ਦਿੰਦਾ। ਖੋਲੀ ਬਾਈ ਢਾਂਚਾ ਤੁਸੀਂ ਦੇਖ ਲਓ, ਡੇਢ ਲੱਖ ਰੁਪਏ ਦੀ ਝੋਟੀ ਮਿਲੂਗੀ, ਤੇਰਾਂ ਕਿੱਲੋ ਦੁੱਧ ਕੋਈ ਵੀ ਭਰਾ ਤੋਲ ਕੇ ਲੈ ਲੇ। ਪੌਣੇ ਤੇਰਾਂ ਬਾਈ ਕਹਿੰਦਾ ਹੁੰਦਾ ਨਹੀਂ ਤੇ ਸਵਾ ਤੇਰਾਂ ਹੋ ਸਕਦਾ, ਮਤਲਬ ਤੇਰਾਂ ਦੱਸਿਆ ਤਾਂ ਤੇਰਾਂ ਨਿਕਲੂਗਾ। ਫਿਟਿੰਗ ਵਾਲਾ ਹਵਾਨਾ ਜਿਵੇਂ ਗਾਵਾਂ ਦਾ ਹੁੰਦਾ, ਕੱਲਾ ਕੱਲਾ ਥਣ ਬੜਾ ਸੋਹਣਾ ਦੋਸਤੋ ਦੀਂਦਾ ਥੱਲੇ ਨੂੰ, ਸਿੱਧਾ ਬਿਲਕੁਲ ਥਣ, ਢਾਂਚਾ ਚੰਗਾ, ਮੁੱਢ ਦੇ ਵਿੱਚੋਂ ਪੂਛ ਪਤਲੀ ਹੈ, ਥੱਲੇ ਤੱਕ ਆਉਂਦਿਆਂ ਬਿਲਕੁਲ ਹੀ ਬਰੀਕ ਪੂਛ ਹੋ ਜਾਂਦੀ ਹੈ। ਹੱਥੀਂ ਚਵਾਈ ਵਾਲਾ ਥਣ, ਹਵਾਨਾ ਤੁਸੀਂ ਦੇਖੋ ਤੇ ਜੁਗਾਲੀ ਕਰੀ ਜਾਂਦੀ ਹੈ, ਮਤਲਬ ਇਹ ਇੱਕ ਸ਼ਰੀਫ ਪਸ਼ੂ ਦੀ ਨਿਸ਼ਾਨੀ ਰਹਿੰਦੀ ਹੈ। ਮੈਨੂੰ ਇਹ ਲੱਗਦਾ ਹੁੰਦਾ ਵੀ ਜਿਹੜਾ ਪਸ਼ੂ ਗਾਲਾ ਕਰਦਾ ਜ਼ਿਆਦਾ, ਦੁੱਧ ਵੀ ਖੈਰ ਉਸੇ ਨੇ ਤਿਆਰ ਕਰਨਾ ਹੁੰਦਾ, ਤੇ ਦੂਜੀ ਗੱਲ ਇਹ ਵੀ ਉਹ ਸੁਭਾਅ ਵੀ ਠੰਡਾ ਹੁੰਦਾ, ਨਹੀਂ ਤਾਂ ਉੱਪਰੇ ਬੰਦੇ ਤੋਂ ਪਸ਼ੂ ਡਰਨ ਲੱਗ ਜਾਂਦਾ ਤੇ ਜੁਗਾਲੀ ਛੱਡ ਜਾਂਦਾ। ਹਵਾਨੇ ਤੇ ਨਾੜਾਂ ਇਸ ਸਾਈਡ ਤੇ ਥੋੜ੍ਹੀਆਂ ਥੋੜ੍ਹੀਆਂ ਦਿਸਣੀਆਂ ਸ਼ੁਰੂ ਹੋ ਗਈਆਂ। ਸੋਹਣੀ ਝੋਟੀ ਚੰਗੇ ਢਾਂਚੇ ਦੀ, ਸ਼ਰੀਫ ਜੇ ਸੁਭਾਅ ਦੀ। ਸੋ ਜੇ ਕੋਈ ਵੀਰ ਪਸੰਦ ਕਰੇ ਤਾਂ ਡੇਢ ਲੱਖ ਰੁਪਏ ਦੀ ਇਹ ਮਿਲ ਜੂਗੀ ਤੁਹਾਨੂੰ। ਬਾਕੀ ਆਏ ਭਰਾ ਦਾ ਮਾਣ ਹੋ ਹੀ ਜਾਣਾ ਹੁੰਦਾ, ਕੋਈ ਐ ਫਿਕਸ ਰਕਮ ਨਹੀਂ ਹੁੰਦੀ ਹੈ ਜਿਹੜੀ ਡਿਮਾਂਡ ਰੱਖੀ ਜਾਂਦੀ ਹੈ। ਤੁਸੀਂ ਪਸ਼ੂ ਤਸੱਲੀ ਕਰਕੇ ਆਪਦੀ ਖਰੀਦਿਆ ਕਰੋ, ਸੌਦੇ ਹੋ ਜਾਂਦੇ ਹੁੰਦੇ ਆ। ਸੋ ਹਵਾਨਾ ਦੇਖੋ ਕਰਮ ਵਾਲੀ ਦਾ। ਇੱਕ ਮੱਝ ਤੁਹਾਨੂੰ ਦੋਸਤੋ ਲਾਸਟ ਉੱਤੇ ਦਿਖਾ ਦਿੰਨੇ ਆ, ਸੂਆ ਤੀਜਾ ਬਾਈ ਨੇ ਦੱਸਿਆ, ਇਹਦੀ ਵੀ ਡਿਟੇਲ ਵੀਰ ਤੋਂ ਪੁੱਛਦੇ ਆ। ਬਲਵਿੰਦਰ ਬਾਈ, ਤੀਜਾ ਸੂਆ ਤੁਸੀਂ ਦੱਸਤਾ, ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਜਗਜੀਤ ਹੈਗਾ ਬਾਈ ਬਾਈ ਤੇਈ ਦਿਨ ਦਾ ਸੂਆ, ਮਗਰ ਕੱਟੀ ਆ ਇਹਦੇ, ਬੱਚਾ ਬਹੁਤ ਚੰਗਾ ਸੀਮਨ ਇਹਦੇ ਵਧੀਆ ਲੱਗਿਆ ਵਾ ਸੀਗਾ, ਯਾਨੀ ਕਿ ਦੁੱਧ ਤਾਂ ਮੈਂ ਚੰਗਾ ਦਿੰਦੀ ਹੈਗੀ।
ਠੀਕ ਹੈ, ਹੂੰ ਹਾਂ
ਚਾਲੀ ਦਿਨਾਂ ਤੋਂ ਦੁੱਧ ਤੇ ਚੱਲਦੀ ਹੈ ਬਾਈ, ਦੁੱਧ ਸੋਲਾਂ ਸਤਾਰਾਂ ਕਿੱਲੋ ਦੇ ਦਿੰਦੀ ਆ।
ਹੂੰ
ਇਸ ਟਾਈਮ ਬਾਰਾਂ ਕਿੱਲੋ ਦੁੱਧ ਕੰਡੇ ਵਾਲਾ, ਚਾਹੇ ਕੋਈ ਦੋ ਟਾਈਮ ਚੋਲੇ।
ਠੀਕ ਹੈ। ਰੇਟ ਕੀ ਰਹੂਗਾ?
ਰੇਟ ਇੱਕ ਪੰਤਾਲੀ ਦੀ ਦੇ ਦਿਆਂਗੇ ਬਾਈ।
ਦੋਸਤੋ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਸੂਆ ਤੀਜਾ, ਵੀਹ ਤੋਂ ਬਾਈ ਦਿਨਾਂ ਦਾ ਸੂਆ ਹੈ, ਬੱਚਾ ਕੱਟੀ ਹੈ, ਮੱਥੇ 'ਚ ਬੱਲ ਹੈ ਤੇ ਪੂਛ ਥੋੜੀ ਚਿੱਟੀ ਦਿੰਦੀ ਹੈ, ਬਾਕੀ ਢਾਂਚਾ ਮੱਝ ਦਾ ਵੱਡਾ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ। ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਮਿਲੂਗੀ, ਬਹੁਤ ਵੱਡੀ ਮੱਝ ਹੈ, ਪੂਰੀ ਡਬਲ, ਬਾਰਾਂ ਕਿੱਲੋ ਦੁੱਧ ਇਸ ਟਾਈਮ ਹਾਜ਼ਰ ਹੈ। ਸੋ ਦੇਖੋ ਇਹਦਾ ਢਾਂਚਾ, ਇਸ ਸਾਈਡ ਤੋਂ ਇਹਦਾ ਥਣ ਹਵਾਨਾ ਤੁਸੀਂ ਦੇਖ ਲਓ, ਬਹੁਤਾ ਵਿਖਾਵਾ ਨਹੀਂ ਕਰਦੀ ਹਵਾਨੇ ਦਾ, ਬਾਕੀ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਲਓਗੇ।
ਸੋ ਇਸ ਤਰ੍ਹਾਂ ਦਾ ਜਿਹੜਾ ਥਣ ਹੋਣਾ। ਇੱਕ ਲੱਖ ਤੇ ਪੰਤਾਲੀ ਹਜ਼ਾਰ ਇਹਦਾ ਜਿਹੜਾ ਉਹ ਰੇਟ ਬਾਈ ਨੇ ਰੱਖਿਆ। ਉਧਰ ਨੂੰ ਲੈ ਜੀ ਬਲਵਿੰਦਰ ਸਿੱਧੀ ਬਈ ਇੱਕ ਵਾਰ। ਸੋ ਫੇਰ ਤੁਸੀਂ ਇਹਦਾ ਢਾਂਚਾ ਦੇਖੋ। ਸੋ ਹੁਣ ਹਵਾਨਾ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ।
ਬਾਕੀ ਚਵਾਈ ਬਹੁਤ ਚੰਗੀ ਆ, ਧਾਰ ਧੂਰ ਬਹੁਤ ਪੋਲੀ ਆ ਜਗਜੀਤ ਬਾਈ।
ਠੀਕ ਹੈ ਬਲਵਿੰਦਰ, ਇਹ ਥੋੜਾ ਜਿਹਾ ਇੱਕ ਪਾਸੇ ਨੂੰ ਉੱਤੋਂ ਹਵਾਨਾ ਥੋੜਾ ਜਿਹਾ ਭਾਰਾ ਨਹੀਂ ਦਿਖਾਉਂਦੀ ਥੋੜਾ?
ਮਾੜਾ ਮੋਟਾ ਉੱਨੀ ਵੀਹ ਦਾ ਹੋਊਗਾ ਊਂ ਜਗਜੀਤ, ਕੋਈ ਥਣ ਨਹੀਂ ਬਾਈ ਘੱਟ ਵੱਧ, ਬਰਾਬਰ ਆ ਦੁੱਧ ਬਾਈ।
ਦੁੱਧ ਬਰਾਬਰ ਹੈ। ਠੀਕ ਹੈ। ਸੋ ਦੋਸਤੋ ਬਾਰਾਂ ਕਿਲੋ ਦੁੱਧ ਦੱਸਿਆ। ਵੈਸੇ ਤਾਂ ਆਪਾਂ ਨੂੰ ਪਤਾ ਵੀ ਜੇ ਆਪਾਂ ਵਜਨ ਵਾਲੀ ਮੱਝ ਖਰੀਦਦੇ ਹਾਂ ਤਾਂ ਉਹਦਾ ਵੈਸੇ ਹੀ ਰੇਟ ਜ਼ਿਆਦਾ ਹੁੰਦਾ। ਫੁੱਲ ਵੱਡੇ ਕੱਦ ਕਾਠ 'ਚ ਹੈ, ਵੇਲ ਚੰਗੀ ਹੈ, ਹਵਾਨਾ ਤੁਹਾਨੂੰ ਦਿਖਾ ਵੀ ਦਿੱਤਾ, ਕੋਲੋਂ ਆ ਕੇ ਤੁਸੀਂ ਫੇਰ ਦੇਖ ਲੈਣਾ।
ਇਹਦਾ ਬਾਈ ਦੱਸੂਗੀ ਹੋਰ ਵੀਹਾਂ ਦਿਨਾਂ ਨੂੰ ਜਿਹਦੇ ਘਰੇ ਜਾ ਵੜੀ ਇਹਨੇ ਚੰਗਾ ਦੁੱਧ ਦੇਣਾ ਬਾਈ ਮੈਂ।
ਠੀਕ ਹੈ। ਸੋ ਬੱਚਾ ਨਾਲ ਕੱਟੀ ਇੱਕ ਬਹੁਤ ਸੋਹਣੀ ਝੋਟੀ ਦੋਸਤੋ ਵਿਚਾਲੇ ਖੜੀ ਸੀਗੀ ਜਿਹੜੀ ਤੁਹਾਨੂੰ ਦਿਖਾਤੀ ਹੈ। ਅਲੱਗ-ਅਲੱਗ ਕੀਮਤ ਦੇ ਇਹ ਪਸ਼ੂ ਲਗਭਗ ਇੱਕ ਤੀਹ ਤੋਂ ਲੈ ਕੇ ਡੇਢ ਲੱਖ ਤੱਕ ਦੀਆਂ ਤਿੰਨ ਮੱਝਾਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਈਆਂ। ਤੁਹਾਨੂੰ ਇਹਨਾਂ ਚੋਂ ਜਿਹੜਾ ਨਗ ਚੰਗਾ ਲੱਗਿਆ ਉਹ ਖਰੀਦ ਲਿਓ ਤੁਸੀਂ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ ਤੁਹਾਡੀ।